ਪਾਣੀ। ਕਾਲੇ ਪਾਣੀ ਦਾ ਨਾਂ ਸੁਣ ਕੇ ਝੁੰਬੇ ਵਾਲਾ ਅੰਨ੍ਹਾ ਹੋ ਜਾਂਦਾ। ਝੁੰਬੇ ਵਾਲਾ ਆ ਗਿਆ ਓਏ, ਛੱਡ ਦੇ ਬਲਬੀਰੋ ਭਾਬੀ, ਚਰਨਾਂ ਤੇਰਾ ਵੀਰ ਵੇ, ਮਰਦੇ ਨੇ ਕਦੇ ਨਹੀਂ ਜਾਉਂਦੇ। ਦੋ ਲੱਖ ਦੀ ਗੱਲ ਆ ਇਹ, ਦੋ ਲੱਖ ਦੀ ਗੱਲ ਆ ਇਹ।
ਹੂੰ।
ਭੈਣੇ ਚਰਨਾਂ ਤੇਰਾ ਵੀਰ ਵੇ, ਚਰਨੇ ਦਾ ਪਾਪਾ ਵਿਚਾਰ ਦਾ ਮਰ ਗਿਆ।
ਆਏ ਓਏ।
ਰੋਈ ਨਾ ਕੰਜਰਾ, ਮੇਰੀ ਭੈਣ ਕਹਣੀ।
ਰੋਈ ਨਾ।
ਬੰਦੇ ਦੇ ਸੱਪ ਲੜ ਜਾਂਦਾ ਓਏ, ਬੰਦੇ ਨੂੰ ਜ਼ਹਿਰ ਚੜ ਜਾਂਦੀ ਆ।
ਹੂੰ।
ਉਹਨੇ ਮਾਰ ਕਦੇ ਨਾ ਖੜ ਕੇ ਜਿਉਣਾ ਪਾਰ ਹੋ ਗਿਆ ਹੋ, ਜਿਉਣਾ ਮੋੜ ਘੋੜੀ ਤਬੜਕ ਤਬੜਕ ਘੋੜੀ ਤੇ ਫਰਾਰ ਹੋ ਗਿਆ। ਝੁੰਬੇ ਵਾਲਾ ਅੰਨ੍ਹਾ ਹੋ ਜਾਂਦਾ ਓਏ। ਤੇਰੀ ਬੱਕੀ ਤੋਂ ਡਰਨ ਫਰਿਸ਼ਤੇ ਓਏ, ਸਾਥੋਂ ਡਰੇ ਰੱਬ। ਚੱਲ ਚਤਰਿਆ, ਘੋੜੀ ਤੇ ਸਵਾਰ ਹੋ ਜਾਂਦੇ ਆ ਓਏ ਜੱਟ ਜਿਉਣੇ ਮੋੜ ਵਰਗੇ, ਉਹ ਡਾਕੇ ਮਾਰਦੇ ਰਹੇ ਆ। ਉਹਨੇ ਮਾਰ ਕਦੇ ਨਾ ਖੜ ਕੇ ਜਿਉਣਾ ਪਾਰ ਹੋ ਗਿਆ ਹੋ, ਜਿਉਣਾ ਮੋੜ ਘੋੜੀ ਤੇ ਸਵਾਰ ਹੋ ਗਿਆ।
ਸਿਰੇ ਲਾਈ ਜਾਂਦੇ ਸਾਨੂੰ।